ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਠੀਕ ਹੈ ਨਾ? ਅਸੀਂ ਉਹਨਾਂ ਨੂੰ ਕਿਹਾ ਕਿ ਕਿਸੇ ਤਰ੍ਹਾਂ ਦੀ ਤੁਹਾਨੂੰ ਪੈਸੇ ਦੀ ਜਾਂ ਇਸ ਤੋਂ ਚੰਗੇ ਇਲਾਜ ਦੀ ਤੁਹਾਨੂੰ ਕਿਤੇ ਹੋਰ ਭੇਜਣਾ ਹੋਵੇ, ਮੰਨ ਲਓ ਪੀਜੀਆਈ ਭੇਜਣਾ ਹੋਵੇ, ਬਠਿੰਡੇ ਭੇਜਣਾ ਹੋਵੇ ਜਾਂ ਡੀਐਮਸੀ ਭੇਜਣਾ ਹੋਵੇ, ਜਿੱਥੇ ਤੋਂ ਵੀ ਵਧੀਆ ਇਲਾਜ ਆ। ਉਹ ਕਹਿੰਦੇ ਵੀ ਸਾਡਾ ਇਲਾਜ ਬਹੁਤ ਅੱਛਾ ਵਾ ਤੇ ਜਿਹੜੇ ਪਹਿਲਾਂ ਇੱਥੇ ਲੋਕ ਰੁਕੇ ਹੋਏ ਆ, ਉਹ ਸਾਰੇ ਵੀ ਇਹ ਦੱਸਦੇ ਆ ਵੀ ਅੱਛਾ ਇਲਾਜ ਆ ਇੱਥੇ, ਠੀਕ ਹੈ ਨਾ? ਪਰ ਅਸੀਂ ਉਹਨਾਂ ਨੂੰ ਕਹਿ ਤਾ ਵੀ ਪੈਸੇ ਦੀ ਕੋਈ ਮਸਲਾ ਨਹੀਂ, ਤੁਹਾਨੂੰ ਕਿਤੇ ਵੀ ਮਤਲਬ ਕਿਸੇ ਵੀ ਰਿਸਕ ਤੇ ਅਸੀਂ ਕਿਸੇ ਨੂੰ ਕੋਈ ਜਿਹੜਾ ਵਾ ਬੱਚਾ ਵਾ ਕੋਈ ਵੀ ਆ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦੁੱਖ ਨਾ ਆਵੇ।
ਦੇਖੋ ਜੀ, ਪਰਿਵਾਰ ਜਿਹੜੇ ਹੈਗੇ ਆ ਬਹੁਤ ਚੜ੍ਹਦੀ ਕਲਾ 'ਚ ਹੈ। ਕੋਈ ਪਰਿਵਾਰਾਂ ਨੇ ਇਹੋ ਜਿਹਾ ਰੋਸ ਨਹੀਂ ਜਤਾਇਆ ਕਿ ਵੀ ਸਾਡਾ ਇਲਾਜ ਨਹੀਂ ਸਹੀ ਹੋ ਰਿਹਾ ਜਾਂ ਸਾਨੂੰ ਸਹੀ ਸਮੇਂ ਦੇ ਉੱਤੇ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਗਿਆ ਜਾਂ ਸਾਡੀ ਬਾਤ ਨਹੀਂ ਪੁੱਛੀ ਗਈ। ਪਰਿਵਾਰ ਜਿਹੜੇ ਆ ਉਹ ਇਸ ਸੰਤੁਸ਼ਟੀ ਦੇ ਵਿੱਚ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਮੀਡੀਏਟਲੀ ਜਿਹੜਾ ਬੱਚਿਆਂ ਨੂੰ ਪਹਿਲਾਂ ਫਿਰੋਜ਼ਪੁਰ ਹਸਪੀਟਲ ਰੈਫਰ ਕੀਤਾ ਔਰ ਉਸ ਤੋਂ ਬਾਅਦ ਉਹ ਫਰੀਦਕੋਟ ਮੈਡੀਕਲ ਕਾਲਜ ਆਏ ਹੈ। ਇਲਾਜ ਪੂਰਨ ਰੂਪ ਦੇ ਵਿੱਚ ਬਿਲਕੁਲ ਸਹੀ ਚੱਲਦਾ ਪਿਆ ਹੈਗਾ। ਪਰਿਵਾਰ ਜਿਹੜੇ ਆ ਇਸ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ। ਔਰ ਇਸ ਤੋਂ ਵੱਧ ਕੇ ਬੇਨਤੀ ਕੀਤੀ ਸੀ ਮੈਂ ਗੁਰਦੁਆਰਾ ਖਾਲਸਾ ਦੀਵਾਨ ਦੇ ਪੂਰੇ ਸਟਾਫ ਨੂੰ, ਕਿਉਂਕਿ ਲੰਗਰ ਸੇਵਾ ਉਹਨਾਂ ਦੀ ਚੱਲਦੀ ਹੈ ਔਰ ਉਹ ਬੱਚੇ ਸਵੇਰੇ 5:30 ਵਜੇ ਹੀ ਜਿਹੜੇ ਆ ਇੱਥੇ ਪ੍ਰਸ਼ਾਦਾ ਪਾਣੀ, ਚਾਹ ਦਾ ਜਿਹੜਾ ਲੰਗਰ ਹੈ, ਇਹ ਜਿੰਨੀ ਦੇਰ ਤੱਕ ਬੱਚੇ ਇੱਥੇ ਹੋਣਗੇ ਲੰਗਰ ਔਰ ਚਾਹ ਦਾ ਜਿਹੜਾ ਹੈਗਾ ਇਹ ਚੱਲਦਾ ਰਹੇਗਾ। ਡਾਕਟਰਸ ਦੀ ਟੀਮ ਨੂੰ ਵੀ ਬੇਨਤੀ ਕੀਤੀ ਹੈ ਕਿ ਚੰਗੇ ਤੋਂ ਚੰਗਾ ਇਲਾਜ ਜਿਹੜਾ ਹੈਗਾ ਉਹ ਕਰਵਾਇਆ ਜਾਏ ਔਰ ਸਾਰਾ ਖਰਚ ਤਾਂ ਇੱਕ ਪਾਸੇ ਰਹਿ ਗਿਆ ਜੀ, ਬੱਚਿਆਂ ਦੀ ਜਾਨ ਹੈ। ਜੋ ਕੁਝ ਵੀ ਬੱਚਿਆਂ ਨੂੰ ਲੋੜੀਂਦਾ ਹੋਏਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਭ ਕੁਝ ਮੁਹੱਈਆ।
ਤੁਹਾਡਾ ਬੱਚਾ ਕੌਣ ਹੈ ਜਿਹੜਾ ਜ਼ਖਮੀ ਹੋਇਆ ਸੀ?
ਆਪਣਾ ਭਤੀਜਾ ਹੀ ਹੈ ਨਾਲ।
ਅੱਛਾ, ਤੇ ਕਿੱਦਾਂ ਦਾ ਇਲਾਜ ਚੱਲ ਰਿਹਾ?
ਇਲਾਜ ਬਹੁਤ ਵਧੀਆ ਕਰ ਰਹੀ ਸੀ ਕਮੇਟੀ, ਬਹੁਤ ਵਧੀਆ ਯਾਨੀ ਕਿ ਦੇਖਭਾਲ ਹੋ ਰਹੀ ਹੈ। ਇਹਨਾਂ ਨੂੰ ਜਦੋਂ ਹਾਦਸਾ ਹੋਇਆ, ਉਦੋਂ ਮਿੰਟੋ ਮਿੰਟੀ ਇਹਨਾਂ ਨੂੰ ਹਸਪੀਟਲ ਲੈ ਕੇ ਗਏ। ਹੁਣ ਦਿਨ ਰਾਤ ਹੀ ਇਹ ਪੰਜ ਸੱਤ ਬੰਦੇ ਇੱਥੇ ਰਹਿੰਦੇ ਪਏ।
ਅੱਜ ਸਕੱਤਰ ਸਾਹਿਬ ਆਏ ਸੀਗੇ।
ਹਾਂਜੀ, ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਕੋਈ ਵੀ ਤੁਹਾਨੂੰ ਦਿੱਕਤ ਹੋਵੇ, ਕਿਸੇ ਵੀ ਗੱਲ ਦੀ ਸਾਡੇ ਨਾਲ ਗੱਲ ਕਰੋ, ਉੱਤੇ ਹੀ ਕੰਮ ਹੋ ਰਿਹਾ। ਸਾਡੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਰਣਜੀਤ ਸਿੰਘ ਸੰਧੂ ਆ ਜੀ, ਪਿੰਡ ਬਸਤੀ ਪੈਰਨ ਤੋਂ ਮੌਜੂਦਾ ਸਰਪੰਚ ਆ ਜੀ ਮੈਂ।
ਅੱਜ ਐਸਜੀਪੀਸੀ ਵੱਲੋਂ ਆਏ ਸੀਗੇ, ਕੀ ਕਹਿਣਾ ਤੁਹਾਡਾ, ਬੱਚਿਆਂ ਦਾ ਇਲਾਜ ਕਿੱਦਾਂ ਚੱਲ ਰਿਹਾ?
ਇਹਨਾਂ ਵੱਲੋਂ ਅਸੀਂ ਇੱਕ ਗੱਲ ਕਹਾਂਗੇ, ਗੁਰਦੁਆਰਾ ਜਾਮੀ ਸਾਹਿਬ ਵਜੀਦਪੁਰ ਸਾਹਿਬ ਜੋ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਹੈ, ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਸਾਨੂੰ ਪੈਸੇ ਦੀ ਕੋਈ ਕਮੀ ਨਹੀਂ, ਲੰਗਰ ਪਾਣੀ ਦੀ ਪੂਰੀ ਸੁਵਿਧਾ ਦੇ ਰਹੇ ਆ, ਹਰੇਕ ਪੱਖੋਂ ਸਾਡਾ ਸਹਿਯੋਗ ਦੇ ਰਹੇ ਆ। ਇੱਕ ਤਾਂ ਹੁੰਦਾ ਨਾ ਵੀ ਬੰਦੇ ਦੀ ਗੱਲ ਨਹੀਂ ਸੁਣਦੇ, ਇਹ ਸਾਡੇ ਹਰੇਕ ਨਾਲ ਸਹਿਯੋਗ ਸਾਡਾ ਦੇ ਰਹੇ ਆ।
ਇਲਾਜ ਠੀਕ ਚੱਲ ਰਿਹਾ?
ਹਾਂਜੀ, ਇਲਾਜ ਠੀਕ ਚੱਲ।